ਗੁਰੂ ਜੀ ਦਾ ਖਾਲਸਾ ਵੈਗ ਜੀ ਦੀ ਫਤਿਹ ਅ ਅੱਜ ਤੁਹਾਨੂੰ ਸ਼ਾਰਟ ਨੋਟਿਸ ਤੇ ਤਕਲੀਫ ਦਿੱਤੀ ਮੈਂ ਤੁਹਾਡਾ ਧੰਨਵਾਦ ਕਰੀਆ ਕਿ ਤੁਸੀਂ ਬੜੇ ਸ਼ਾਰਟ ਨੋਟਿਸ ਤੇ ਇੱਥੇ ਪਹੁੰਚੇ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਕ ਫਰਵਰੀ 1986 ਦੇ ਵਿੱਚ ਅ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਵੇੜਾ ਜਿਹੜੀਆਂ ਹੈ ਉਹ ਅਗਨੀ ਭੇਟ ਹੋਈਆਂ ਸੀ ਕਿ 4 ਫਰਵਰੀ 1986 ਨੂੰ ਉੱਥੇ ਇੱਕ ਗੋਲੀकांड ਹੋਇਆ ਜਿਹਦਾ ਨਾਮ ਨਕੋਦਰ ਗੋਲੀकांड ਕਹਿੰਦੇ ਆ ਤੇ ਉਸ ਗੋਲੀकांड ਦੇ ਵਿੱਚ ਬੜੇ ਅਫਸੋਸ ਦੀ ਗੱਲ ਹੈ ਕਿ ਚਾਰ ਨੌਜਵਾਨਾਂ ਦੀਆਂ ਕੀਮਤੀ ਜਾਨਾਂ ਜਿਹੜੀਆਂ ਹੈ ਉਹ ਚਲੀਆਂ ਗਈਆਂ ਸਨ ਇੱਕ ਸੋਭਾ ਦੀਸ਼ ਕੈਟ ਸਰਕੂਲੇਟ ਹੋ ਰਹੀ ਹੈ ਉਹਦੇ ਵਿੱਚ ਮੇਰਾ ਨਾਮ ਨਹੀਂ ਆਉਂਦਾ ਤੋ ਮੈਂ ਇਸ ਕਰਕੇ ਫੋੜੇ ਦਰਸ਼ਨ ਕਰ ਰਿਹਾ ਕਿ ਮੈਂ ਆਪਣਾ ਵਰਸ਼ਨ ਜਿਹੜਾ ਹੈ ਉਹ ਕਲੀਅਰ ਕਰ ਸਕਾਂ ਪਹਿਲੀ ਗੱਲ ਤਾਂ ਕਿ ਇਸ ਗੋਲੀकांड ਦੇ ਸਬੰਧ ਦੇ ਵਿੱਚ ਜਸਟਿਸ ਗੁਰਨਾਮ ਸਿੰਘ ਜੁਡੀਸ਼ੀਅਲ ਕਮਿਸ਼ਨ ਬਣਾਇਆ ਸੀ ਜਿਹੜਾ ਹਾਈएस्ट ਲੈਵਲ ਆਫ ਕਮਿਸ਼ਨ ਹੈ ਜੁਡੀਸ਼ੀਅਲ ਕਮਿਸ਼ਨ ਜਸਟਿਸ ਗੁਰਨਾਮ ਸਿੰਘ ਹਾਈ ਕੋਰਟ ਦੇ ਰਿਟਾਇਰਡ ਜੱਜ ਹਨ ਉਸ ਕਮਿਸ਼ਨ ਨੇ ਇਸ ਵੀ ਪੜਤਾਲ ਕੀਤੀ ਉਸ ਪੜਤਾਲ ਦੇ ਮੈਂ ਰੈਲੇਵੈਂਟ ਪੇजेस ਜਿਹੜੇ ਹਨ ਉਹਦੇ ਪੈਰਾ 41 ਦੇ ਵਿੱਚ ਲਿਖਿਆ ਹੋਇਆ ਹੈ ਕਿ ਸ਼੍ਰੀ ਏ ਕੇ ਸ਼ਰਮਾ ਐਸ ਪੀ ოਪਰੇਸ਼ਨ ਤੋਂ ਕਿ ਸੀ ਆਰ ਪੀ ਦੇ ਐਸ ਪੀ ਸੀ ਉਸ ਵਕਤ ਉਸ ਦਾ ਨਰੀਖਣ ਕੀਤਾ ਗਿਆ ਔਰ ਉਸਨੇ ਦੱਸਿਆ ਕਿ ਕੋਈ 4 ਵਜੇ ਦੇ ਕਰੀਬ ਉਸਨੇ ਗੋਲੀਆਂ ਚਲਾਉਣ ਦਾ ਆਪਣਾ ਫੈਸਲਾ ਕੀਤਾ ਆ ਤੇ ਉਸ ਸਮੇਂ ਉਸਨੇ ਦਿਲਾ ਮੈਜਿਸਟ੍ਰੇਟ ਪਾਸੋਂ ਵੈਰਲੇ ਸੁਪੇਵੀ ਇਰਾਦਤ ਨਹੀਂ ਲਈ ਸੀ ਕਿਉਂਕਿ ਇਹ ਸੰਭਵ ਨਹੀਂ ਸੀ ਐਸਪੀ ਉਪਰੇਸ਼ਨ ਨੇ ਕਿਹਾ ਕਿ ਮੈਂ ਉਸ ਟਾਈਮ ਤੇ ਮੈਂ ਐਡੀਸ਼ਨਲ ਡਿਪਟੀ ਕਮਿਸ਼ਨਰ ਦਿਲੰਦਰ ਸੀ ਡਿਪਟੀ ਕਮਿਸ਼ਨਰ ਟ੍ਰੇਨਿੰਗ ਤੇ ਗਏ ਹੋਏ ਸੀ ਇੱਕ ਵੀਕ ਵੀ ਇਸ ਕਰਕੇ ਮੈਂ ਬਤੌਰ ਡੀਸੀ ਮੇਰੇ ਕੋਲ ਚਾਰਜ ਸੀਗਾ ਤੋਂ ਇਹ ਹੁਣ ਐਸਪੀ ਉਪਰੇਸ਼ਨ ਨੇ ਆਪ ਮਨਿਆ ਕਿ ਗੋਲੀ ਚਲਾਉਣ ਦਾ ਹੁਕਮ ਉਹਨੇ ਦਿੱਤਾ ਤੇ ਮੈਥੋਂ ਬਤੌਰ ਡਿਸਟ੍ਰਿਕਟ ਮੈਜਿਸਟ੍ਰੇਟ ਦਾ ਜ਼ਿਲ੍ਹਾ ਮੈਜਿਸਟ੍ਰੇਟ ਉਸਨੇ ਕੋਈ ਆਗਿਆ ਨਹੀਂ ਲਈ ਸੀ ਅੱਗੇ ਸਰਪੌਂਡ ਦਾ ਜਿਹੜਾ ਹੈ ਪੈਰਾ 71 ਕਿ ਜ਼ਿਲ੍ਹਾ ਜੱਜ ਜ਼ਿਲ੍ਹਾ ਮੈਜਿਸਟ੍ਰੇਟ ਨੂੰ ਕੇ ਜੁਡੀਸ਼ਲ ਲੈਂਗੁਏਜ ਯੂਜ਼ ਕਰ ਲਈ ਜ਼ਿਲ੍ਹਾ ਮੈਜਿਸਟ੍ਰੇਟ ਪੁਲਿਸ ਸਟੇਸ਼ਨ ਨਕੋਦਰ ਜੋ ਕਿ ਸ਼ੇਰਪੁਰ ਪੁਲ ਜਿੱਥੇ ਗੋਲੀਆਂ ਚੱਲੀਆਂ ਸਨ ਤੋਂ 1 ਕਿਲੋਮੀਟਰ ਤੱਕ ਦੇ ਨੇੜੇ ਫਾਸਲੇ ਦੇ ਵਿੱਚ ਪੁਲਿਸ ਸਟੇਸ਼ਨ ਵਿਖੇ ਮੌਜੂਦ ਸੀ ਫਰੰਟੂ ਕੇ ਸ਼ਰਮਾ ਸੁਪਰਡਿੰਟੈਂਟ ਪੁਲਿਸ ਆਪਰੇਸ਼ਨ ਨੇ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਵਾਇਰਲੈਸ ਦੇ ਰਾਹੀਂ ਵੀ ਆਗਿਆ ਨਹੀਂ ਲਈ ਸੀ ਉਸਨੇ ਦੱਸਿਆ ਕਿ ਉਸ ਸਮੇਂ ਮੈਂ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਵਾਇਰਲੈਸ ਤੇ ਆਗਿਆ ਨਹੀਂ ਲਈ ਕਿਉਂਕਿ ਇਹ ਸੰਭਵ ਨਹੀਂ ਸੀ ਅੱਗੇ ਲਿਖਿਆ ਸ਼੍ਰੀ ਸ਼ਰਮਾ ਨੇ ਭੀੜ ਤੇ ਗੋਲੀ ਚਲਾਉਣ ਤੋਂ ਪਹਿਲਾਂ ਜ਼ਿਲ੍ਹਾ ਮੈਜਿਸਟ੍ਰੇਟ ਦੀ ਆਗਿਆ ਨਹੀਂ ਲਈ ਸੀ ਇਹ ਵੀ ਉਹਨਾਂ ਨੇ ਰਿਪੀਟ ਕੀਤਾ ਪੈਰਾ 76 ਰਿਪੋਰਟ ਦਾ ਜਿਸ ਵਿੱਚ ਅਸਿਸ ਗੁਰਨਾਮ ਸਿੰਘ ਜੀ ਨੇ ਰਿਕਾਰਡ ਕੀਤਾ ਹੈ ਕਿ ਗੋਲੀਆਂ ਚੱਲਣ ਤੋਂ ਬਾਅਦ ਵੀ ਸ਼੍ਰੀ ਏਕੇ ਸ਼ਰਮਾ ਨੇ ਜ਼ਿਲ੍ਹਾ ਮੈਜਿਸਟ੍ਰੇਟ ਨੂੰ ਭੀੜ ਉੱਤੇ ਗੋਲੀਆਂ ਚਲਾਉਣ ਬਾਰੇ ਸੁਨੇਹਾ ਨਹੀਂ ਦਿੱਤਾ ਸੀ ਜਦ ਕਿ ਜ਼ਿਲ੍ਹਾ ਮੈਜਿਸਟ੍ਰੇਟ ਕੇਵਲ 1 ਕਿਲੋਮੀਟਰ ਦੇ ਫਾਸਲੇ ਤੇ ਮੌਜੂਦ ਸੀ ਕਿਉਂਕਿ ਸ਼ੇਰਪੁਰ ਪੁਲਿਸ ਜਿੱਥੇ ਗੋਲੀ ਚੱਲੀ ਔਰ ਪੁਲਿਸ ਸਟੇਸ਼ਨ ਜਿੱਥੇ ਮੈਂ ਬੈਠਾ ਸੀ ਉਹ 1 ਕਿਲੋਮੀਟਰ ਦਾ ਫਾਸਲਾ ਸੀ ਅੱਗੇ ਲਿਖਿਆ ਕਿ ਇੱਥੋਂ ਤੱਕ ਉਸਨੇ ਐਸਐਸਪੀ ਦਾ ਜ਼ਿਲ੍ਹਾ ਮੈਜਿਸਟ੍ਰੇਟ ਦੀ ਮਦਦ ਲੈਣੇ ਨਹੀਂ ਲਈ ਜੋ ਕਿ 1 ਕਿਲੋਮੀਟਰ ਦੇ ਫਾਸਲੇ ਤੇ ਉਪਲਬਧ ਸੰਖੇਪ ਰਿਪੋਰਟ ਦੇ ਪੈਰਾ 45 ਦੇ ਵਿੱਚ ਜਸਟਿਸ ਗੁਰਨਾਮ ਸਿੰਘ ਨੇ ਰਿਕਾਰਡ ਕੀਤਾ ਹੈ ਕਿ ਸ਼ੇਰਪੁਰ ਗੁੱਪੂੜ ਵਿਖੇ ਗੋਲੀਆਂ ਚਲਾਉਣ ਵਾਲੇ ਪਤਾ ਲੱਗਣ ਉੱਤੇ ਏਡੀਸੀ ਅਤੇ ਐਸਐਸਪੀ ਘਟਨਾ ਸਥਾਨ ਤੇ ਪਹੁੰਚੇ ਕਿਉਂਕਿ ਉਹਨਾਂ ਨੇ ਸਾਨੂੰ ਦੱਸਿਆ ਕਿ ਜਦੋਂ ਅਸੀਂ ਸੁਣਿਆ ਆਵਾਜ਼ ਤਾਂ ਅਸੀਂ ਉੱਥੇ ਘਟਨਾ ਸਥਾਨ ਤੇ ਪਹੁੰਚੇ ਤੋਂ ਇਸ ਰਿਪੋਰਟ ਤੋਂ ਇਹ ਸਪਸ਼ਟ ਹੈ ਕਿ ਮੈਂ ਜੁਡੀਸ਼ੀਅਲ ਕਮਿਸ਼ਨ ਦੀ ਇਨਕੁਆਇਰੀ ਰਿਪੋਰਟ ਤੋਂ ਸਪਸ਼ਟ ਹੈ ਕਿ ਨਾ ਤਾਂ ਮੈਂ ਗੋਲੀ ਚਲਾਉਣ ਵੇਲੇ ਸ਼ੇਰਪੁਰ ਘਟਨਾ ਸਥਲ ਤੇ ਹਾਜ਼ਰ ਸੀ ਜਿੱਥੇ ਗੋਲੀ ਚੱਲੀ ਅਤੇ ਨਾ ਹੀ ਮੇਰੇ ਵੱਲੋਂ ਫੋਰਸ ਦੀ ਵਰਤੋਂ ਜਾਂ ਗੋਲੀ ਚਲਾਉਣ ਦਾ ਕੋਈ ਹੁਕਮ ਦਿੱਤਾ ਗਿਆ ਕਿਉਂਕਿ ਐਸਪੀ ਆਪਰੇਸ਼ਨ ਨੇ ਆਪ ਮੰਨਿਆ ਕਿ ਗੋਲੀ ਮੈਂ ਖੁਦ ਚਲਾਉਣ ਦਾ ਹੁਕਮ ਦਿੱਤਾ ਇਥੋਂ ਤੱਕ ਕਿ ਪੁਲਿਸ ਵੱਲੋਂ ਮੈਥੋਂ ਗੋਲੀ ਚਲਾਉਣ ਬਾਰੇ ਕੋਈ ਆਗਿਆ ਵੀ ਨਹੀਂ ਲਈ ਗਈ ਸੀ ਹੁਕਮ ਤਾਂ ਕੀ ਲੈਣਾ ਸੀ ਇਥੋਂ ਤੱਕ ਕਿ ਗੋਲੀ ਚਲਾਉਣ ਤੋਂ ਬਾਅਦ ਵੀ ਐਸਪੀ ਆਪਰੇਸ਼ਨ ਵੱਲੋਂ ਗੋਲੀ ਚਲਾਉਣ ਦੀ ਸੂਚਨਾ ਦੇ ਵੀ ਹੈ ਉਹ ਨਹੀਂ ਦਿੱਤੀ ਗਈ ਇਸ ਕਰਕੇ ਮੈਂ ਨਿਮਰਤਾ ਸਹਿਤ ਇਹ ਸਪਸ਼ਟ ਕਰਨਾ ਚਾਹੁੰਦਾ ਕਿ ਜੋ ਗੋਲੀकांड ਸੀ ਉਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਸੀ ਨਾ ਮੈਂ ਉੱਥੇ ਮੌਜੂਦ ਸੀ ਔਰ ਨਾ ਹੀ ਮੇਰੇ ਵੱਲੋਂ ਕੋਈ ਫੋਰਸ ਦਾ ਜਾਂ ਗੋਲੀ ਚਲਾਉਣ ਦਾ ਆਰਡਰ ਦਿੱਤਾ ਗਿਆ ਔਰ ਨਾ ਹੀ ਮੈਥੋਂ ਵਾਇਰਲੈਸ ਤੇ ਕੋਈ ਪਰਮਿਸ਼ਨ ਲਈ ਗਈ ਜਿਹੜੀ ਕਿ ਜੁਡੀਸ਼ੀਅਲ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਮੈਂ ਕਹਿ ਰਿਹਾ ਆਪਣੇ ਵੱਲੋਂ ਜਿਹੜਾ ਹੈ ਉਹ ਕੁਝ ਵੀ ਨਹੀਂ ਕਹਿ ਰਿਹਾ ਅੱਗੇ ਜਿਹੜੀ ਸ਼ਿਕਾਇਤ ਹੈ ਇਹਦੇ ਵਿੱਚ ਇੱਕ ਦੋ ਗੱਲਾਂ ਲਿਖੀਆਂ ਹੋਈਆਂ ਕਿ ਉਸ ਸਮੇਂ ਦੇ ਐਕਟਿੰਗ ਡਿਪਟੀ ਕਮਿਸ਼ਨਰ ਦਰਬਾਰਾ ਸਿੰਘ ਗੁਰਾ ਗੁਰੂ ਦੇ ਹੁਕਮ ਤੇ ਪੋਸਟਮਾਰਟਮ ਕੀਤਾ ਗਿਆ ਹੁਣ ਇਹ ਦੇਖੋ ਵੀ ਪੋਸਟਮਾਰਟਮ ਤਾਂ ਜਿਹੜਾ ਹੈ ਕਰਾਉਣਾ ਹੀ ਹੁੰਦਾ ਹੈ ਜੇ ਪੋਸਟਮਾਰਟਮ ਨਾ ਕਰਾਓ ਤਾਂ ਇਹ ਦਾ ਮਤ ਤੁਸੀਂ ਖੁਰਦਪੁਰਦ ਕਰ ਰਹੇ ਹੋ ਤੇ ਇਸ ਕਰਕੇ ਪੋਸਟਮਾਰਟਮ ਜਿਹੜਾ ਹੈ ਮੇਰੇ ਕੋਲੇ ਪੁਲਿਸ ਲੈ ਕੇ ਆਈ ਕਿ ਪੋਸਟਮਾਰਟਮ ਕਰਾਉਣਾ ਉਹ ਤੇ ਮੈਂ ਆਗਾ ਦਿੱਤੀ ਕਿ ਪੋਸਟਮਾਰਟਮ ਕਰਾਓ ਤੇ ਅੱਗੇ ਜਿਹੜਾ ਲਿਖਿਆ ਹੈ ਕਿ ਪਰਿਵਾਰਾਂ ਨੂੰ ਆਪਣੇ ਬੱਚਿਆਂ ਦੇ ਸ਼ਹੀਦੀ ਸੂਪੀ ਅੰਤਮ ਸੰਸਕਾਰ ਲਈ ਨਸੀਬ ਨਾ ਹੋਵੇ ਇਹ ਦੇਖੋ ਜਿਹੜੇ ਬੋਡੀਜ਼ ਨੇ ਉਹ ਪੁਲਿਸ ਵਾਲਿਆਂ ਨੇ ਦੇਖਣਾ ਹੁੰਦਾ ਨਾ ਤਾਂ ਜ਼ਿਲ੍ਹਾ ਮੈਜਿਸਟ੍ਰੇਟ ਕੋਈ ਆਰਡਰ ਲੈਣਾ ਹੁੰਦਾ ਤੇ ਕੀ ਕਰਨਾ ਨਾ ਹੀ ਮੈਥੋਂ ਕੋਈ ਆਰਡਰ ਲਿਆ ਨਾ ਹੀ ਕਿਤੇ ਉਹਦਾ ਆਰਡਰ ਹੈ ਨਾ ਹੀ ਮੇਰੇ ਕੋਈ ਪ੍ਰਪੋਜ਼ਲ ਆਇਆ ਉਹ ਪੁਲਿਸ ਨੇ ਕੀ ਕੀਤਾ ਉਹ ਪੁਲਿਸ ਜਾਣਦੀ ਹੋਊਗਾ ਬਾਰੇ ਜੇ ਮੇਰੇ ਵੱਲੋਂ ਕੋਈ ਉੱਥੇ ਕੋਈ ਹੁਕਮ ਕੀਤਾ ਹੋਵੇ ਜਾਂ ਮੇਰੇ ਵੱਲੋਂ ਕੋਈ ਪਰਮਿਸ਼ਨ ਦਿੱਤੀ ਗਈ ਹੋਵੇ ਤਾਂ ਹੀ ਅਸੀਂ ਦੇਣ ਦਵਾਂਗੇ ਅੱਗੇ ਲਿਖਿਆ ਗਿਆ ਹੈ ਕਿ ਪੰਜਾਬ ਸਰਕਾਰ ਨੂੰ ਇਹ ਰਿਪੋਰਟ 31 ਅਕਤੂਬਰ 1986 ਨੂੰ ਸੌਂਪ ਦਿੱਤੀ ਗਈ ਸੀ ਪਰ ਸਰਕਾਰ ਨੇ ਇਹ ਰਿਪੋਰਟ ਦੱਬ ਲਈ ਚਲੋ ਇਹ ਮੇਰਾ ਹੈ ਨਹੀਂਗਾ ਪਰ ਮੈਂ ਇਹ ਦੱਸਣਾ ਚਾਹੁੰਦਾ ਇੱਥੇ ਕਿ ਇਹ ਰਿਪੋਰਟ ਇੱਕ ਪਬਲਿਕ ਡਾਕੂਮੈਂਟ ਹੈ ਇਹ ਨੈਟ ਤੇ ਅਵੇਲੇਬਲ ਹੈ ਜਸਟਿਸ ਗੁਰਨਾਮ ਸਿੰਘ ਇਨਕੁਆਇਰੀ ਰਿਪੋਰਟ ਟਾਈਪ ਕਰਕੇ ਤੁਸੀਂ ਸਾਰੀ ਰਿਪੋਰਟ ਮੈਂ ਤਾਂ ਆਪਣੇ ਰੈਲੇਵੈਂਟ ਪੇਜ ਤੇ ਸਾਰੀ ਰਿਪੋਰਟ ਉੱਥੇ ਉਪਲਬਧ ਹੈ ਇਸ ਕਰਕੇ ਇਹ ਰਿਪੋਰਟ ਜਿਹੜੀ ਹੈ ਪਬਲਿਕ ਡਾਕੂਮੈਂਟ ਹੈ ਔਰ ਨੈਟ ਤੇ ਜਿਹੜੀ ਹੈ ਇਹ ਰਿਪੋਰਟ ਉਹ ਅਵੇਲੇਬਲ ਹੈ ਬਾਕੀ ਜਿਹੜਾ ਲਿਖਿਆ ਕਿ ਅ ਦਰਬਾਰਾ ਸਿੰਘ ਨੂੰ ਡਾਗੀ ਅਫਸਰ ਨੂੰ ਕਾਰਜਕਾਰੀ ਸਲਾਹਕਾਰ ਬਣਾਇਆ ਗਿਆ ਦੇਖੋ ਮੈਂ ਇੱਥੇ ਸਪਸ਼ਟ ਕਰਨਾ ਚਾਹੁੰਦਾ ਕਿ ਨਾ ਤਾਂ ਮੈਂ ਗੋਲੀ ਚਲਾਉਣ ਵੇਲੇ ਘਟਨਾ ਸਥਾਨ ਤੇ ਹਾਜ਼ਰ ਸੀ ਨਾ ਮੇਰੇ ਵੱਲੋਂ ਕੋਈ ਗੋਲੀ ਚਲਾਉਣਾ ਕਿਉਂਕਿ ਫੋਰਸ ਡਾਰਡ ਦਿੱਤਾ ਗਿਆ ਫਿਰ ਮੈਂ ਲਾਗੀ ਕਿਸ ਤਰ੍ਹਾਂ ਹੋਇਆ ਔਰ ਜਿਹੜਾ ਹੈ ਜਸਟਿਸ ਗੁਰਨਾਮ ਸਿੰਘ ਕਮਿਸ਼ਨ ਉਹਨੇ ਆਪਣੀ ਰਿਪੋਰਟ ਸਰਕਾਰ ਨੂੰ ਸੌਂਪੀ ਉਹ ਤੇ ਸਰਕਾਰ ਨੇ ਕੀ ਐਕਸ਼ਨ ਲਿਆ ਕੀ ਲੈਣਾ ਸੀਆਰਪੀ ਦਾ ਅਫਸਰ ਸੀ ਉਹ ਤੇ ਸੈਂਟਰਲ ਗਵਰਨਮੈਂਟ ਨੇ ਐਕਸ਼ਨ ਲੈਣਾ ਹੁੰਦਾ ਕਿੱਥੇ ਹੋ ਰਿਪੋਰਟ ਗਈ ਉਹ ਤਾਂ ਸਾਨੂੰ ਤਾਂ ਕੋਈ ਰਿਪੋਰਟ ਦਿੱਤੀ ਨਹੀਂ ਉਹ ਫਿਰ ਅੱਗੇ ਉਹ ਤੇ ਕੀ ਐਕਸ਼ਨ ਹੋਇਆ ਉਹ ਬੱਕਰੀ ਗੱਲ ਹੈ ਇਸ ਕਰਕੇ ਮੈਂ ਇਹ ਬੇਨਤੀ ਕਰਦਾ ਕਿ ਇਹ ਜਿਹੜੀ ਮੰਦਪਾਗੀ ਘਟਨਾ ਸੀ ਗੜੀਆਂ ਚਾਰ ਨੌਜਵਾਨਾਂ ਦੀ ਕੀਮਤੀ ਜਾਨਾਂ ਗਈਆਂ ਬੜੇ ਅਫਸੋਸ ਦੀ ਗੱਲ ਹੈ ਪਰ ਮੈਂ ਆਪਣਾ ਵਰਸ਼ਨ ਕਲੀਅਰ ਕਰਦਾ ਕਿ ਮੇਰਾ ਇਸ ਗੋਲੀकांड ਦੇ ਨਾਲ ਕੋਈ ਹੁਕਮ ਦੇਣ ਦਾ ਜਾਂ ਕਿ ਉੱਥੇ ਮੌਕੇ ਤੇ ਹੋਣ ਦਾ ਗੋਲੀकांड ਜਿੱਥੇ ਹੋਇਆ ਉਹਦੇ ਨਾਲ ਮੇਰਾ ਕੋਈ ਤਾਲੁਕ ਨਹੀਂ ਸੀ ਔਰ ਨਾ ਹੀ ਜਿਸ ਤਰ੍ਹਾਂ ਮੈਂ ਦੂਜੇ ਪੁਆਇੰਟ ਕਲੀਅਰ ਕੀਤਾ ਕਿ ਪੋਸਟਮਾਰਟਮ ਹੈ ਜੇ ਮੈਂ ਪੋਸਟਮਾਰਟਮ ਦੇ ਨਾ ਕਰਾਉਂਦੇ ਫਿਰ ਦੋਸ਼ ਲੱਗਦਾ ਕਿ ਪੋਸਟਮਾਰਟਮ ਕਰਾਇਆ ਨਹੀਂ ਫਿਰ ਹੁੰਦਾ ਕਿ ਖੁਰਦ-ਬੁਰਦ ਕਰਦੇ ਜਾਂ ਕਿਸ ਤਰ੍ਹਾਂ ਕਰਦੇ ਆ ਪੋਸਟਮਾਰਟਮ ਕਰਾਇਆ ਇਸ ਕਰਕੇ ਮੈਂ ਤੁਹਾਡੇ ਸਾਹਮਣੇ ਆ ਬੇਨਤੀ ਕਰਦਾ ਇਹ ਕਿ ਇਹਨਾਂ ਨੇ ਲਿਖਿਆ ਕਿ ਦਰਬਾਰਾ ਸਿੰਘ ਗੁਰੂ ਜਿਹੜਾ ਹੈ ਸੁਮੇਲ ਸੈਣੀ ਤੇ ਹਾਰ ਹਾਲ ਬੜੀ ਕਤਾਰ ਚੋਂਦਾ ਜੇ ਮੈਂ ਕੋਈ ਗੋਲੀ ਦਾ ਆਰਡਰ ਦਿੱਤਾ ਹੁੰਦਾ ਤਾਂ ਹੀ ਮੇਰੀ ਕੋਈ ਇਹ ਗੱਲ ਹੁੰਦੀ ਨਾ ਕੋਈ ਗੋਲੀ ਦਾ ਆਰਡਰ ਹੈ ਤੇ ਮੈਂ ਨਹੀਂ ਕਿਹਾ ਜਸਟਿਸ ਗੁਰਨਾਮ ਸਿੰਘ ਕਿ ਤੁਸੀਂ ਦੀ ਰਿਪੋਰਟ ਤੁਸੀਂ ਤੁਹਾਡੇ ਤੋਂ ਕੋਈ ਵੀ ਣੈਟ ਤੇ ਡਾਊਨਲੋਡ ਕਰ ਸਕਦਾ ਸਾਰੀ ਦੀ ਸਾਰੀ ਰਿਪੋਰਟ ਫੁੱਲ ਰਿਪੋਰਟ ਜਿਹੜੀ ਹੈ ਉਹ ਦੇਖ ਸਕਦੇ ਹੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕੀਤੀ ਸੀ ਬਾਕੀ ਦੇਖੋ ਅੱਜਕੱਲ੍ਹ ਕਾਫੀ ਤਾਕਤਾਂ ਨੇ ਏਜੰਸੀਆਂ ਵੀ ਲੱਗੀਆਂ ਹੋਈਆਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਿਸ ਤਰ੍ਹਾਂ ਕਮਜ਼ੋਰ ਕੀਤਾ ਜਾਵੇ ਦੇਖੋ ਗੱਲ ਕਿ ਇਹ 1986 ਦੀ ਗੱਲ ਹੈ ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਉਦੋਂ ਇਹ ਗੱਲ ਸਾਹਮਣੇ ਆਉਂਦੀ ਹੈ ਹੁਣ ਪਹਿਲਾਂ ਨਹੀਂ ਆਈ ਮੈਨੂੰ ਸਲਾਹਕਾਰ ਲਾਤਾ ਤਾਂ ਇਹ ਪਤਾ ਨਹੀਂ ਕਿਉਂ ਇਹ ਗੱਲ ਹੁਣ ਸਾਹਮਣੇ ਆਈ ਕਿਉਂ ਆਈ ਹੈ ਔਰ ਫਿਰ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ ਜੇ ਤਾਂ ਸੱਚਾਈ ਹੋਵੇ ਚਲੋ ਮੈਂ ਵੀ ਆਪਣਾ ਜਿਹੜਾ ਹੈ ਉਹ ਕਹਿ ਦਿਆਂ ਵੀ ਭਾਈ ਮੈਂ ਮਾਫੀ ਮੰਗਦਾ ਹਾਂ ਇਸ ਗਲਤੀ ਮੈਂ ਆਪ ਨਹੀਂ ਕਹਿੰਦਾ ਜਸਟਿਸ ਗੁਰਨਾਮ ਸਿੰਘ ਕਮਿਸ਼ਨ ਕਹਿੰਦਾ ਹੈ ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਕਿ ਜੋ ਤਾਕਤਾਂ ਲਗੀਆਂ ਹੋਈਆਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਇਹ ਵੀ ਉਸੇ ਦਾ ਇੱਕ ਹਿੱਸਾ ਹੈ ਜਿਹੜਾ ਪਤਾ ਨਹੀਂ ਕਿਉਂ ਕਰਾਈ ਹੈ ਕਿਉਂਕਿ ਕੀ ਹੈ ਔਰ ਜਦੋਂ ਕੋਈ ਮੇਰਾ ਉਹਦੇ 'ਚ ਰੋਲ ਹੀ ਹੈ ਨਹੀਂ ਪਤਾ ਨਹੀਂ ਕਿਉਂ ਇਸ ਗੱਲ ਨੂੰ ਇਸ ਮੌਕੇ ਤੇ ਜਿਹੜਾ ਹੈ ਇਹ ਜਾਂਦਾ ਗਿਆ ਹੈ ਇਹ ਮੇਰੀਆਂ ਬੇਨਤੀਆਂ ਨੇ ਤੁਹਾਡੇ ਸਾਹਮਣੇ ਤੇ ਹੁਣ ਤੁਹਾਡੇ ਵੱਲੋਂ ਕੋਈ ਇਹਦੇ ਬਾਰੇ ਸਪਸ਼ਟੀਕਰਨ ਮੈਂ ਤਿਆਰ ਹਾਂ ਕਿਉਂਕਿ ਮੈਂ ਸਾਰਾ ਰਿਪੋਰਟ ਪੜ੍ਹੀ ਹੋਈ ਹੈ ਕੋਈ ਵੀ ਸਵਾਲ ਹੋਵੇ ਮੈਂ ਤੁਹਾਡੀ ਸੇਵਾ ਦੇ ਵਿੱਚ ਜਵਾਬ ਦੇਣ ਲਈ ਹਾਂ ਜਿਹੜਾ ਪੋਸਟਮਾਰਟਮ ਨਹੀਂ ਤੁਹਾਡੇ ਕੋਲ ਆਇਆ ਕਰਦੇ ਨਾ ਰਿਜੈਕਟ ਰਿਹਾ ਹਾਂਜੀ ਜਦੋਂ ਪੋਸਟਮਾਰਟਮ ਨਹੀਂ ਤੁਹਾਡੇ ਕੋਲ ਆਇਆ ਤਾਂ ਨਹੀਂ ਉਹਨਾਂ ਨੇ ਹਾਂਜੀ ਪਰ ਉਸ ਵਕਤ ਤੁਜੀ ਉਹਨਾਂ ਨੂੰ ਪਛਾਣੀ ਨਹੀਂ ਆ ਪਈਏ ਗੋਲੀ ਦਾ ਹੁਕਮ ਨਹੀਂ ਜਾਇਜ਼ ਕਿਸ ਤਰ੍ਹਾਂ ਦੀ ਬਹੁਤ ਚੀਜ਼ ਨਹੀਂ ਦੇਖੋ ਉਹ ਗੋਲੀ ਦਾ ਹੁਕਮ ਤਾਂ ਇੱਕ ਪੋਸਟਮਾਰਟਮ ਤਾਂ ਇੱਕ ਵੱਖਰਾ ਇਸ਼ੂ ਹੈ ਜਿਹੜੀ ਚਾਰ ਲਾਸ਼ਾਂ ਨੇ ਉਹਨਾਂ ਦਾ ਪੋਸਟਮਾਰਟਮ ਕਰਨਾ ਉਹ ਉਹਦੇ ਨਾਲ ਉਹਦਾ ਕੋਈ ਤਾਲਕ ਨਹੀਂ ਹੈ ਲੇਕਿਨ ਜਿਹੜੀ ਆ ਉਸ ਤੋਂ ਬਾਅਦ ਸਰਕਾਰ ਨੇ ਜਿਹੜਾ ਜੁਡੀਸ਼ਲ ਕਮਿਸ਼ਨ ਜੁਡੀਸ਼ਲ ਇਨਕੁਆਰੀ ਕਰਤੀ ਉਸ ਤੋਂ ਬਾਅਦ ਤੱਕ ਫਿਰ ਥੱਲੇ ਮੈਜਿਸਟ੍ਰੇਟ ਵੀ ਦਾ ਕਿਸੇ ਹੋਰ ਇਨਕੁਆਰੀ ਵੀ ਰਹਿ ਨਹੀਂ ਜਾਂਦਾ ਔਰ ਉਹਦੀ ਰਿਪੋਰਟ ਵੀ ਆ ਗਈ ਹੈ 2086 ਚ ਇਹ ਆ ਚੁੱਕੀ ਹੈ ਜਿਸਾਰਾ ਪਬਲਿਕ ਨੂੰ ਲੱਗਦਾ ਹੈ ਕਿ 2024 ਚ ਪਰ ਇਹ ਪਹਿਲਾਂ ਵੀ ਪਿੱਛੂ ਇੱਕ ਦੋ ਬਾਾਰ ਜਦੋਂ ਪਹਿਲਾਂ ਇਹ ਕਮਿਸ਼ਨ ਗੱਲ ਕੀਤੀ ਸੀ ਜੀ ਵਿੱਚ ਜਦੋਂ ਇਹ ਕਮਿਸ਼ਨ ਦੀ ਰਿਪੋਰਟ ਪਬਲਿਕ ਡੋਮੇਂਟ ਆ ਚੁੱਕੀ ਸੀ ਹਾਂ ਜੀ ਲੱਗਦਾ ਕਿ ਹੁਣੇ ਚੋਣ ਬਾਰੇ ਵੀ ਤੁਹਾਨੂੰ ਸਲਾਹ ਕਰਨਾ ਚਾਹੀਦਾ ਦੇਖੋ ਮੈਨੂੰ ਇਹ ਲੱਗਦਾ ਹੈ ਕਿ ਤੁਸੀਂ ਜਿਵੇਂ ਕਿ ਪਹਿਲਾਂ ਵੀ ਆਈ ਜਦੋਂ ਵੀ ਮੈਂ ਇਲੈਕਸ਼ਨ ਲੜਨ ਦਾ ਮੇਰਾ ਹਾਲਾਤ ਹੁੰਦਾ ਉਦੋਂ ਆਉਂਦੀ ਹੈ ਇਹ ਉਸ ਵਕਤ ਡੀਸੀ ਸੀ ਹੁਣ ਵੀ ਜਿਹੜਾ ਹੈ ਮੈਨੂੰ ਸਲਾਹ ਕਰਨ ਲਾਇਆ ਹੁਣ ਇਹੀ ਹੋਰ ਕੀ ਮੌਕਾ ਇਹ ਮੌਕਾ ਮੈਂ ਪਹਿਲਾਂ ਹੀ ਦੱਸਿਆ ਕਿ ਕੁਝ ਤਾਕਤਾਂ ਲਗੀਆਂ ਹੋਈਆਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਕਮਜ਼ੋਰ ਕੀਤਾ ਜਾਵੇ ਔਰ ਦਰਬਾਰਾ ਸਿੰਘ ਗੁਰੂ ਨੂੰ ਹੁਣ ਐਡਵਾਈਜ਼ਰ ਲਾਇਆ ਹੈ ਕਿ ਇਸ ਗੱਲ ਨੂੰ ਜਿਹੜਾ ਹੈ ਨੀਤੀ ਤੱਜ ਸਤਿ ਸ੍ਰੀ ਅਕਾਲ ਜੀ ਮੈਂ ਡਿਪਟੀ ਸੀਏਡੀ ਸੀ ਮੈਂ ਦੀ ਉਥੇ ਦਲੰਦਰ ਐਡੀਸ਼ਨਲ ਡਿਪਟੀ ਕਮਿਸ਼ਨਰ ਸੀ ਜਿਸ ਤਰ੍ਹਾਂ ਦਾ ਪਹਿਲਾਂ ਦੱਸਿਆ ਕਿ ਡਿਪਟੀ ਕਮਿਸ਼ਨਰ ਜਿਹੜੇ ਸੀਗੇ ਉਹ ਇੱਕ ਹਫਤੇ ਲਈ ਟ੍ਰੇਨਿੰਗ ਤੇ ਗਏ ਹੋਏ ਸੀ ਤੋ ਇਸ ਕਰਕੇ ਮੈਂ ਬਕੌਰ ਐਡੀ ਸੀ ਡੀ ਸੀ ਦਾ ਕੰਮ ਵੀ ਦੇਖ ਰਿਆ ਸੀ ਕੰਗੋਤ